ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਕਿ ਸ਼ਹਿਰ ਦੇ ਵਿਚਕਾਰ ਲੰਘਦੇ ਰਜਵਾਹੇ ਨੂੰ ਪੱਕਾ ਕਰਨ ਦੇ ਕੰਮ ਦੇ ਚੱਲਦਿਆਂ ਕੱਕੜਵਾਲ ਵਾਲੇ ਨਵੇਂ ਪੁਲ ਦਾ ਉਦਘਾਟਨ ਅੱਜ ਸੀਐਮ ਦਫ਼ਤਰ ਦੇ ਇੰਚਾਰਜ ਅੰਮ੍ਰਿਤਪਾਲ ਸਿੰਘ ਬਰਾੜ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਬਰਾੜ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦਾ ਸਰਬਪੱਖੀ ਵਿਕਾਸ ਕਰਵਾਇਆ ਜਾ ਰਿਹਾ ਹੈ। ਆਓ ਦੇਖਦੇ ਹਾਂ ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਲੈ ਵੀ ਪਰਾਂ ਹੋ ਜਾਓ। ਬਰਾੜ ਸਾਹਿਬ, ਇੱਕ ਮਿੰਟ।
ਬਰਾੜ ਸਾਹਿਬ, ਕੀ ਕਹੋਗੇ, ਅੱਜ ਉਦਘਾਟਨ ਕੀਤਾ ਪੁਲ ਦਾ?
ਅ, ਬੜੀ ਖੁਸ਼ੀ ਦੀ ਗੱਲ ਹੈ ਜੋ ਇਹ ਸੂਏ ਦਾ ਕੰਮ ਹੈ ਜਿਹੜਾ ਬੜੀ ਜਲਦੀ ਇਹ ਬੜੀ ਫਾਸਟ ਸਪੀਡ ਤੇ ਚੱਲ ਰਿਹਾ। ਜੋ ਪ੍ਰੋਮਿਸ ਕੀਤਾ ਸੀ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਕੰਪਲੀਟ ਕਰਨਾ ਹੈ, ਤਾਂ ਮੇਰਾ ਖਿਆਲ ਹੈ ਕਿ ਦੋ ਮਹੀਨੇ ਹਜੇ ਪੂਰੇ ਹੋਏ ਨਹੀਂ ਹੋਣੇ, ਤਾਂ ਇਹ ਪੁਲ ਵੀ ਸਟਾਰਟ ਹੋ ਗਿਆ ਤੇ ਸੂਏ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ। ਤਾਂ ਸਾਰੇ ਸ਼ਹਿਰ ਨਿਵਾਸੀ ਵੀ ਇਸ ਗੱਲ ਨੂੰ ਬੜੇ ਖੁਸ਼ ਨੇ, ਸਾਨੂੰ ਬੜੀਆਂ ਵਧਾਈਆਂ ਆਈਆਂ, ਇਹ ਬੜਾ ਵਧੀਆ ਕੰਮ ਕੀਤਾ ਸ਼ਹਿਰ ਵਾਸਤੇ, ਤਾਂ ਬੜੀ ਖੁਸ਼ੀ ਮਹਿਸੂਸ ਹੋਈ।
ਬਾਕੀ ਰਹਿੰਦੇ ਪੁਲ ਕਦ ਤੱਕ ਉਦਘਾਟਨ ਹੋ ਜਾਣਗੇ?
ਬੜੀ ਜਲਦੀ ਤੋਂ ਜਲਦੀ ਜੀ, ਪ- ਪੁਲ ਆਲਮੋਸਟ ਤਿਆਰ ਨੇ, ਬਸ ਫਾਈਨਲ ਟੱਚਸ ਦੇਣ ਵਾਲੀ ਹੈ, ਕਿਤੇ ਕੁਛ ਮਾੜਾ ਮੋਟਾ ਐਡਜਸਟਮੈਂਟ ਕਰਨ ਵਾਲੀ ਹੈ ਕਿ ਸੜਕ ਥੋੜ੍ਹੇ ਜਿਵੇਂ ਅ, ਸੂਆ ਜ਼ਿਆਦਾ ਉੱਚਾ ਆ ਗਿਆ ਕਿਤੇ, ਤਾਂ ਉਹ ਜਿਹੜੀ ਸਲੋਪ ਆ ਉਹਦੀ, ਉਹ ਸਲੋਪ ਦੀ ਥੋੜ੍ਹੀ ਐਡਜਸਟਮੈਂਟ ਕਰਨ ਵਾਲੀ ਇੱਕ ਦੋ ਪੁਲਾਂ ਦੀ, ਆਲਮੋਸਟ ਕੰਪਲੀਟ।
ਹਾਂਜੀ ਡਾਕਟਰ ਸਾਹਿਬ, ਤੁਸੀਂ ਕੀ ਕਹੋਗੇ ਅੱਜ ਦੇ ਪੁਲ ਬਾਰੇ, ਉਦਘਾਟਨ ਬਾਰੇ?
ਸਭ ਤੋਂ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ, ਪੂਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਗੁਰੂ ਰਵਿਦਾਸ ਜੀਆਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਬੜਾ ਵਧੀਆ ਦਿਨ ਆ। ਉਸ ਦਿਨ ਅਸੀਂ ਜਿਹੜਾ ਕੱਕੜਵਾਲ ਦਾ ਪੁਲ ਆ, ਉਹਦਾ ਉਦਘਾਟਨ ਕੀਤਾ ਗਾ, ਕਿਉਂਕਿ ਜਿੱਥੇ ਗੁਰੂ ਰਵਿਦਾਸ ਜੀਆਂ ਨੇ ਜਾਤਾਂ ਪਾਤਾਂ ਨੂੰ ਖਤਮ ਕਰਨ ਲਈ ਯਤਨ ਕਰੇ ਔਰ ਕਿਰਤ ਕਰਨ ਦਾ ਸ- ਅ, ਸੰਦੇਸ਼ ਦਿੱਤਾ। ਅੱਜ ਪੂਰੇ ਧੂਰੀ ਹਲਕੇ ਦੇ ਵਿੱਚ ਜਿੱਥੇ ਮਰਜ਼ੀ ਪਿੰਡ ਵਿੱਚ ਜਾ ਕੇ ਦੇਖ ਲਓ, ਸ਼ਹਿਰ ਦੇ ਵਿੱਚ ਜਿਹੜੇ ਕੋਨੇ ਤੇ ਮਰਜ਼ੀ ਜਾ ਕੇ ਦੇਖ ਲਓ, ਵੱਡੇ ਪੱਧਰ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਹੋ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ, ਉਹਨਾਂ ਦਾ ਇੱਕੋ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਆ, ਸਾਰੇ ਸਾਥ ਦਿਓ, ਕਿਉਂਕਿ ਡਿਵੈਲਪਮੈਂਟ ਦੇ ਕੰਮ ਦਾ ਜਿਹੜੇ ਅਸੀਂ ਸੋਚੇ ਨਹੀਂ ਹੈਗੇ ਉਹ ਵੀ ਹੋਣੇ ਆ, ਕਿਉਂਕਿ ਧੂਰੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਪ੍ਰੋਜੈਕਟ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਹੇ ਨੇ, ਜਿਹੜੇ ਮੁੱਖ ਮੰਤਰੀ ਸਾਹਿਬ ਦੇ ਇੱਕੋ ਹੀ ਸੁਪਨਾ ਕਿ ਧੂਰੀ ਨੂੰ ਪੰਜਾਬ ਦੇ ਵਿੱਚ ਚਮਕਾਉਣਾ ਵੀ ਆ, ਔਰ ਧੂਰੀ ਸਾਡਾ ਧੁਰਾ ਬਣੀ ਆ ਪਹਿਲਾਂ ਵੀ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਬਣੂਗੀ। ਸਾਰੇ ਪਿੰਡਾਂ ਦਾ, ਸ਼ਹਿਰ ਦਾ ਬਹੁਤ ਵੱਡੇ ਪੱਧਰ ਤੇ ਵਿਕਾਸ ਹੋ ਰਿਹਾ। ਮੈਂ ਸ਼ਹਿਰ ਵਾਸੀਆਂ ਨੂੰ ਅੱਜ ਦੇ ਜਿੱਥੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਹੋ ਰਹੇ ਨੇ, ਉਹਨਾਂ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੀ ਨਾਮ ਆ ਭਾਈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਆ।
ਅੱਜ ਪੁਲ ਦਾ ਉਦਘਾਟਨ ਆਇਆ, ਕਿੰਨਾ ਕੁ ਸੌਖਾ ਹੋ ਗਿਆ ਇੱਥੋਂ?
ਸਾਨੂੰ ਤਾਂ ਜੀ ਇੰਨੀ ਖੁਸ਼ੀ ਹੋਈ ਆ, ਸਾਡਾ ਘਰ ਨਜ਼ਦੀਕ ਪੈਂਦਾ, ਸਾਨੂੰ ਬਹੁਤ ਉੱਪਰ ਦੀ ਜਾਣਾ ਪੈਂਦਾ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਹੁਤ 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 ਧੰਨਵਾਦ ਕਰਦੇ ਹਾਂ। ਇੱਦਾਂ ਦੇ ਜਿੱਦਾਂ ਦੇ ਕੰਮ ਸਾਡੇ ਧੂਰੀ ਦੇ ਚੱਲ ਰਹੇ ਨੇ, ਅਸੀਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਆ। ਅਸੀਂ ਫੇਰ ਦੁਬਾਰਾ ਭਗਵੰਤ ਮਾਨ ਜੀ ਦਾ, ਇੱਥੋਂ ਦੇ ਬਰਾੜ ਸਾਹਿਬ ਦਾ, ਇੱਥੋਂ ਦੀ ਲੋਕਲ ਬਾਡੀ ਦਾ ਬਹੁਤ ਧੰਨਵਾਦ ਕਰਦੇ।